ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਉਮੀਦ ਕਰਦਾ ਸਾਰੇ ਜਣ ਠੀਕ ਹੋਗੇ। ਸੋ ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ 'ਚ। ਤੇ ਵਲੌਗ ਸ਼ਾਮ ਨੂੰ ਸ਼ੁਰੂ ਕੀਤਾ, ਦੇਖ ਲਓ ਇੰਨੇ ਬਿਜੀ ਬਿਜੀ ਹੋ ਗਏ ਆ। ਇੱਧਰ ਚੈੱਕ ਕਰੋ, ਕਿਉਂ ਥਾਲੀ ਪਈ ਮੁੰਡਿਆਂ ਨੇ ਗਰਦੋ ਗਰਦ, ਠੀਕ ਹੈ। ਤੇ ਇੱਧਰ ਦੋ ਪੇਟੀਆਂ ਸਵਰਾਜ ਦੀਆਂ ਰੈਡੀ ਹੋ ਰਹੀਆਂ, ਚਾਰ ਚਾਰ ਵਾਲੀਆਂ ਜੀ। ਤੇ ਆਹ ਪਤੰਦਰ ਫਾਈਨਲ ਆ ਇਹਦਾ। ਹੁਣ ਇੱਕ ਪਹਿਲਾਂ ਬੈਟਰੀ ਦਾ ਕੰਮ ਹੋਣਾ ਛੋਟਾ ਜਿਹਾ, ਠੀਕ ਹੈ। ਬੈਟਰੀ ਦੇ ਕੰਮ ਤੋਂ ਬਾਅਦ ਇਹਦਾ ਫਾਈਨਲ ਕਰਨਾ ਹੈ, ਮਤਲਬ ਛੋਟੇ ਛੋਟੇ ਕੰਮ ਹੈ ਜਿਹੜੇ। ਫਰੇਮ ਇਹਦੇ ਸਾਰੇ ਬਣ ਗਿਆ, ਜਾਣ ਕੇ ਨਹੀਂ ਲਾਉਣ ਦੇ ਕਿਉਂਕਿ ਆਪਣੇ ਰੋਡ ਦਾ ਕੰਮ ਸ਼ੁਰੂ ਹੁੰਦਾ ਸੀਗਾ, ਜਿਹਦੇ ਕਰਕੇ ਨਾ ਇੱਥੇ ਧੂੜ ਮਿੱਟੀ ਆ। ਤੁਸੀਂ ਦੇਖ ਲਓ ਕੀ ਕੁਝ ਬਣਿਆ ਪਿਆ, ਤੁਸੀਂ ਸੋਚਣਾ ਵੀ ਡੇਢ ਦੋ ਸਾਲ ਤੋਂ ਜਦੋਂ ਝਾੜੂ ਹੀ ਨਹੀਂ ਲੱਗਾ ਹੁੰਦਾ ਇੱਥੇ, ਇਹ ਕੰਮ ਬਣਿਆ ਪਿਆ ਆ। ਸੋ ਫਿਲਹਾਲ ਆਪਾਂ ਇਹਦਾ ਕੰਮ ਰੋਕ ਕੇ ਹੁਣ ਇਹਨੂੰ ਸਾਈਡ ਤੇ ਲਾ ਦੇਣਾ ਆ। ਜੋ ਕੰਮ ਵੀ ਹੋਣਾ ਆ ਉਹ ਹੋਣਾ ਆ ਹੁਣ ਉਸ ਤੋਂ ਬਾਅਦ, ਕੀ ਉਹਨੂੰ ਕਹਿੰਦੇ ਅਲਟਰਨੇਟਰ ਤੋਂ ਬਾਅਦ। ਮੈਂ ਵੀ ਭੁੱਲ ਹੀ ਗਿਆ ਸੀ ਮੈਂ ਕੀ ਕਹਿਣ ਲੱਗਾ ਸੀ ਤੁਹਾਨੂੰ, ਧਿਆਨ ਕਿਸੇ ਹੋਰ ਪਾਸੇ ਚਲ ਗਿਆ ਸੀ। ਸੋ ਇਹਨੂੰ ਆਪਾਂ ਉਦੋਂ ਕਰਨਾ ਆ, ਠੀਕ ਹੈ। ਸੋ ਅੱਜ ਅੱਜ ਦਾ ਇਹਦਾ ਜਿਹੜਾ ਕੰਮ ਸੀ ਉਹ ਕੰਪਲੀਟ ਕਰਤਾ ਆਪਾਂ। ਫਰੇਮਾਂ ਦੀ ਨਾਪ ਲੈਣਾ ਸੀ ਫਰੰਟ ਫਰੇਮ ਦਾ, ਇਹਦਾ ਫਰੇਮ ਇੱਥੇ ਹੀ ਪਿਆ ਹੋਣਾ ਕਿਤੇ। ਤੇ ਆਹ ਇੱਕ ਡਾਊਨ ਸੀਲਿੰਗ ਆਈ ਆ, ਉਹਦਾ ਫਰੇਮ ਆ, ਠੀਕ ਹੈ। ਇਹਦੇ ਉੱਪਰ ਦੇ ਫਰੇਮ ਬਣਾਉਣੇ ਆ। ਤੇ ਮੈਂ ਤੁਹਾਨੂੰ ਕਿੱਥੇ ਦਿਖਾਉਣ ਲੱਗਾ ਸੀ ਯਾਰ, ਉਹ ਕਿਹੜੀ ਚੀਜ਼ ਸੀਗੀ? ਹਾਂ, ਇਹਦਾ ਫਰੰਟ ਫਰੇਮ, ਇੰਨਾ ਦੇਖ ਲਓ ਦਿਮਾਗ ਉਲਝ ਆਹ ਇਹਦਾ ਫਰੰਟ ਫਰੇਮ ਬਣਾ ਕੇ ਰੱਖਿਆ ਹੋਇਆ, ਠੀਕ ਹੈ। ਇਹ ਸਾਰਾ ਕੰਪਲੀਟ ਹੈ, ਮਤਲਬ ਜਿੱਦਾਂ ਨਾ ਮੇਨ ਕੰਮ ਕਹਿੰਦੇ ਉਹ ਆਪਾਂ ਕਰਤਾ ਆ, ਠੀਕ ਹੈ। ਹੁਣ ਛੋਟਾ ਛੋਟਾ ਜਿੰਨਾ ਵੀ ਐਡਜਸਟ ਕਰਨ ਵਾਲਾ ਕੰਮ ਆ, ਜਿੱਦਾਂ ਲੈਦਰ ਲੂਦਰ ਲਾਉਣਾ ਜਾਂ ਚੀਜ਼ਾਂ ਨੂੰ ਫਿਲ ਕਰਨਾ ਕਿਤੇ ਕਿਤੇ, ਵਾਟਰਪ੍ਰੂਫ ਵਾਲਾ ਜੁਗਾੜ ਲਾਉਣਾ, ਠੀਕ ਹੈ, ਉਹ ਆ ਕੰਮ ਰਹਿ ਗਿਆ ਛੋਟਾ ਛੋਟਾ, ਬਾਕੀ ਇਹਦਾ ਕਰਤਾ ਆਪਾਂ ਸਾਰਾ, ਠੀਕ। ਤੇ ਇੱਧਰ ਆ ਇੱਕ ਪੇਟੀ ਦੀ ਇਹ 'ਤੇ ਡਿਮਾਂਡ ਆਈ ਸੀ ਸਨਮਾਈਕੇ ਦੀ, ਸੋ ਇੱਥੇ ਸਨਮਾਈਕਾ ਲਾਉਣ ਡੇ ਆ, ਠੀਕ ਹੈ। ਕਰੋ ਚੈੱਕ, ਕਰ ਦੋ ਗਰਦ ਹੋਇਆ ਪਿਆ ਕੰਮ ਪੂਰਾ। ਸੋ ਵੀਰੇ ਇਹੀ ਛੋਟੇ ਛੋਟੇ ਕੰਮ ਆਪਣੇ ਚੱਲੀ ਜਾਂਦੇ ਆ। ਸੋ ਫਿਲਹਾਲ ਮੇਨ ਤਾਂ ਨਾ ਜਿਹੜਾ ਮਤਲਬ ਡਿਟੇਲਿੰਗ ਵਾਲਾ ਕੰਮ ਹੁੰਦਾ ਨਾ ਜ਼ਿਆਦਾ, ਮਤਲਬ ਲੈਦਰ ਲੂਦਰ ਲਾ ਕੇ, ਉਹ ਇਸੇ ਕਰਕੇ ਨਹੀਂ ਕਰਨ ਡੇ ਕਿਉਂਕਿ ਡਸਟ ਬਹੁਤ ਜ਼ਿਆਦਾ ਆ। ਆ ਸਵੇਰੇ ਦੇਖ ਲਓ ਸਫਾਈ ਸਫੂਈ ਕਰਕੇ ਹਟੇ ਸੀਗੇ, ਪਰ ਫਿਰ ਸਟਿਲ ਚੀਜ਼ਾਂ 'ਤੇ ਕਿੰਨੀ ਕਿੰਨੀ ਡਸਟ ਪਈ ਆ, ਠੀਕ ਹੈ। ਇਹ ਆਪਣੇ ਜੇਡੀ ਦਾ ਸਮਾਨ ਹੈ ਸਾਰਾ ਪਿਆ ਇੱਥੇ ਖੋਲ੍ਹ ਕੇ ਰੱਖਿਆ ਹੋਇਆ, ਠੀਕ ਹੈ। ਤੇ ਇਹ ਵੀ ਸਰਪ੍ਰਾਈਜ਼ ਆ ਰਿਹਾ ਛੇਤੀ ਤੁਹਾਡੇ ਵਾਸਤੇ, ਠੀਕ ਹੈ। ਇਹਨੂੰ ਤੁਸੀਂ ਮੱਦੇ ਨਜ਼ਰ ਰੱਖਿਓ ਤੇ ਜਦੋਂ ਬਣੂਗਾ ਫਿਰ ਕੰਪਲੀਟ ਦਿਖਾਵਾਂਗੇ। ਫਿਲਹਾਲ ਉਹਦੇ ਬਾਰੇ ਇਸੇ ਕਰਕੇ ਕੋਈ ਸ਼ੇਅਰ ਨਹੀਂ ਕਰ ਰਹੇ ਨਿਊਜ਼। ਤੇ ਇੱਕ ਚੀਜ਼ ਬਹੁਤ ਵੀਰੇ ਪੁੱਛ ਰਹੇ ਆ ਕਿ ਯਾਰ ਆਰ ਡੀ ਐਸ ਦਾ ਤੇ ਸੀ ਏ ਦਾ ਕੰਪੈਰੀਜ਼ਨ ਕਰੋ, ਉਹਦਾ ਵਰਸਿਸ ਦੱਸੋ, ਇੱਦਾਂ ਉੱਦਾਂ ਫਲਾਣਾ ਢਿਮਕਾ। ਟੂ ਬੀ ਵੈਰੀ ਕਲੀਅਰ, ਮੈਂ ਇਸੇ ਵਲੌਗ 'ਚ ਇਹ ਚੀਜ਼ ਕਲੀਅਰ ਕਰ ਦਿੰਦਾ ਵੀਰੇ, ਜੋ ਆਰ ਡੀ ਐਸ ਆ ਉਹਦਾ ਤੇ ਸੀ ਏ ਦਾ ਜੋ ਆਪਸੀ ਫਰਕ ਹੈ ਉਹ ਕਾਫੀ ਹੱਦ ਤੱਕ ਜ਼ਿਆਦਾ ਹੀ ਆ, ਠੀਕ ਹੈ। ਕਿਉਂਕਿ ਸੀ ਏ ਦੀ ਜਿਹੜੀ ਚੀਜ਼ ਆ ਉਹ ਆਪਣੀ ਸਟੇਜ 'ਚ ਬੈਸਟ ਆ ਤੇ ਆਰ ਡੀ ਐਸ ਆਪਣੀ ਸਟੇਜ 'ਚ ਬੈਸਟ ਆ। ਜਿਹਨੂੰ ਹਾਰਡ ਪੰਚ ਦੀ ਜ਼ਰੂਰਤ ਆ ਨਾ, ਜਿਹੜਾ ਕਹਿੰਦਾ ਵੀ ਦਿਲ ਹਿਲਾਵੇ ਮੇਰਾ ਉੱਪਰ ਬੈਠੇ, ਉਹ ਆਰ ਡੀ ਐਸ ਵੱਲ ਜਾਏ। ਜਿਹਨੂੰ ਇਹ ਆ ਵੀ ਲੋ ਚਾਹੀਦੀ ਆ, ਥੋੜ੍ਹੀ ਜਿਹੀ ਗੂੰਜ ਪਾਵੇ ਸਿਸਟਮ ਥੋੜ੍ਹਾ ਜਿਹਾ ਆਸੇ ਪਾਸੇ ਦੱਸੇ, ਇਹ ਕਰੇ ਉਹ ਕਰੇ, ਤੇ ਉਹ ਸੀ ਏ ਵੱਲ ਜਾਓ, ਕਿਉਂਕਿ ਉਹ ਦੋਨੇ ਆਪਸ਼ਨਸ ਦੇ ਦਿੰਦਾ ਆ, ਇਹ ਸਿੰਗਲ ਆਪਸ਼ਨ ਦਿੰਦਾ ਆ। ਇਹ 'ਚ ਹਾਰਡ ਪੰਚ ਨਹੀਂ ਆਉਣਾ, ਉਹ 'ਚ ਹਾਰਡ ਪੰਚ ਤੇ ਲੋ ਦੋਵੇਂ ਵਧੀਆ ਜਾਂਦਾ, ਮਤਲਬ ਉਹ ਪੰਜਾਬੀ ਗਾਣਿਆਂ ਦੇ, ਹਰਿਆਣਵੀ ਗਾਣਿਆਂ ਦੇ ਹਿਸਾਬ ਨਾਲ ਬਹੁਤ ਵਧੀਆ ਹੈ ਡਿਜ਼ਾਈਨ ਹੋਇਆ ਹੋਇਆ, ਠੀਕ ਹੈ। ਤੇ ਦੋਹੇ ਬੂਫਰ ਆਪਣੀ ਆਪਣੀ ਜਗ੍ਹਾ 'ਤੇ ਵਧੀਆ ਸਟੈਂਡ ਕਰਦੇ ਆ, ਵਧੀਆ ਬੇਸ ਦਿੰਦੇ ਆ।
ਇਹ ਚੀਜ਼ ਦਾ ਮੈਂ ਤੁਹਾਨੂੰ ਦੱਸ ਦਿੰਦਾ। ਬਾਕੀ ਕਈ ਵੀਰ ਆਪਾਂ ਨੂੰ ਇਹ ਚੀਜ਼ ਵੀ ਕਾਲ ਕਰਦੇ ਆ, ਭਾਜੀ ਅਸੀਂ ਬੂਫਰ ਲੈ ਲਏ ਤੇ ਪਰ ਇਹ ਵੱਜ ਨਹੀਂ ਰਹੇ, ਇੱਦਾਂ ਆ ਉੱਦਾਂ ਆ। ਵੀਰੇ ਇਹ ਰੀਜ਼ਨ ਤੁਸੀਂ ਜਿਨ੍ਹਾਂ ਤੋਂ ਲਏ ਆ, ਬਾਏ ਕੀਤੇ ਆ, ਉਹਨਾਂ ਨੂੰ ਪੁੱਛਿਆ ਕਰੋ, ਕਿਉਂਕਿ ਹੁਣ ਮੈਨੂੰ ਨਹੀਂ ਨਾ ਪਤਾ ਕੀ ਬਣ ਰਿਹਾ ਕੀ ਨਹੀਂ ਬਣ ਰਿਹਾ, ਕੀ ਤੁਹਾਨੂੰ ਰੈਕਮੈਂਡ ਕੀਤਾ, ਕੀ ਤੁਸੀਂ ਯੂਜ਼ ਕਰ ਰਹੇ ਹੋ, ਠੀਕ ਹੈ। ਹੁਣ ਫਰਕ ਇੰਨਾ ਹੈ ਨਾ, ਉੱਦਣ ਆਪਾਂ ਪੇਟੀਆਂ ਦਾ ਤੁਹਾਨੂੰ ਮੈਂ ਦੱਸਿਆ ਸੀ ਕਿ ਕੁਛ ਕੁ ਮੈਂ ਇਨਕਲੋਜ਼ਰ ਆਪਣੇ ਕੋਲ ਬਣਾ ਕੇ ਰੱਖਿਆ ਟੈਸਟ ਵਾਸਤੇ, ਤੇ ਮੈਨੂੰ ਪਤਾ ਹੁੰਦਾ ਕਿਹੜੇ ਇਨਕਲੋਜ਼ਰ ਦੀ ਡਿਮੈਂਸ਼ਨ ਕਿਵੇਂ ਆ, ਕਿਹੜੇ 'ਚ ਵਧੀਆ ਬੂਫਰ ਵੱਜੂਗਾ ਜਾਂ ਕਿਹੜਾ ਬੂਫਰ ਵੱਜੂਗਾ, ਇਸ ਚੀਜ਼ ਦਾ ਆਪਾਂ ਅੰਦਾਜ਼ਾ ਲਾਉਂਦੇ ਆ ਵੀਰੇ, ਠੀਕ ਹੈ। ਤੇ ਉਹ ਫਰਕ ਹੁੰਦੇ ਆ ਛੋਟੇ ਛੋਟੇ। ਹੁਣ ਇਹ ਬਰੀਕੀਆਂ ਬਹੁਤ ਜ਼ਿਆਦਾ ਆ, ਇਹਨਾਂ ਨੂੰ ਮੈਂ ਸਮਝਾ, ਕਿਉਂਕਿ ਹਲੇ ਤੱਕ ਤਾਂ ਵੀਰ ਜਿਹੜੇ ਮੈਂ ਪਹਿਲਾਂ ਵਲੌਗ ਪਾਏ ਆ ਇਸ ਤੋਂ ਰਿਲੇਟਡ ਕਿ ਹਾਂ ਵੀਰ ਬੂਫਰ ਦੀ ਮੈਚਿੰਗ ਕਿਵੇਂ ਕਰਨੀ ਆ ਜਾਂ ਐਂਪਲੀਫਾਇਰ ਕਿਵੇਂ ਚੂਜ਼ ਕਰਨਾ, ਉਹੀ ਹਲੇ ਤੱਕ ਜਿਹੜੇ ਆ ਪੁਆਇੰਟ ਕਲੀਅਰ ਨਹੀਂ ਹੋਏ ਕਾਫੀ ਵੀਰਾਂ ਨੂੰ। ਤੇ ਜੇ ਮੈਂ ਜ਼ਿਆਦਾ ਹੀ ਬਰੀਕੀ 'ਚ ਜਾਣ ਲੱਗ ਗਿਆ ਫਿਰ ਤਾਂ ਪ੍ਰੋਬਲਮ ਹੋ ਜੂਗੀ, ਕਿਸੇ ਨੂੰ ਕੁਝ ਨਹੀਂ ਸਮਝ ਆਉਣਾ। ਸੋ ਬੈਟਰ ਇਹੀ ਹੈ ਵੀਰੇ, ਜਿੱਤੋਂ ਜੋ ਵੀ ਸਮਾਨ ਬਾਏ ਕਰਦੇ ਹੋ ਉਹਨੂੰ ਪੂਰਾ ਉਹਦਾ ਸੋਲਿਊਸ਼ਨ ਪੁੱਛਿਆ ਕਰੋ ਤੇ ਫਿਰ ਆਪਣਾ ਜਿਹੜਾ ਆ ਉਹ ਅੱਗੇ ਸਟੈਪ ਕਹਿਣਾ ਵੀ ਪੁੱਟਿਆ ਕਰੋ, ਐਵੇਂ ਨਾ ਨਾ ਹੋਵੇ ਤੁਸੀਂ ਕੋਈ ਵੀ ਚੀਜ਼ ਤੇ ਪੈਸਾ ਲਾ ਲਓ ਤੇ ਫਿਰ ਉਹ ਤੁਹਾਡਾ ਖਰਾਬ ਹੋ ਜਾਏ, ਠੀਕ ਹੈ। ਤੇ ਬਾਕੀ ਫਿਲਹਾਲ ਤੁਹਾਡੇ ਸਾਹਮਣੇ ਆ ਸਾਰਾ ਕੁਝ, ਥੋੜੀ ਦੇਰ ਤੱਕ ਬਾਕੀ ਦੀ ਅਪਡੇਟ ਦਿੰਨੇ ਆ। ਲਓ ਵੀ ਮਿੱਤਰੋ, ਥੱਲੇ ਡਾਊਨ ਸੀਲਿੰਗ ਦਾ ਜਿਹੜਾ ਫਰੇਮ ਆ ਉਹ ਰੈਡੀ ਹੋ ਰਿਹਾ ਆ, ਠੀਕ ਹੈ। ਉਹਦੇ ਨਟ ਨੁਟ ਵੈਲਡ ਕਰਨੇ ਸੀਗੇ, ਛੋਟੇ ਮੋਟੇ ਦੋ ਕੰਮ ਹੋਰ ਸੀਗੇ, ਕਿਉਂਕਿ ਜ਼ਿਆਦਾਤਰ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਆਪਾਂ ਫਰੇਮ ਦੀ ਅਲਟਰੇਸ਼ਨ ਕਰ ਲੈਂਦੇ ਆ, ਫਾਈਬਰ ਨੂੰ ਨਹੀਂ ਛੇੜਦੇ। ਤੁਸੀਂ ਆ ਚੈੱਕ ਕਰ ਸਕਦੇ ਆ, ਫਾਈਬਰ ਦੀ ਕਿਤਿਓਂ ਵੀ ਕੋਈ ਵੀ ਕਟਿੰਗ ਨਹੀਂ ਹੋਈ ਹੋਈ, ਸਿੰਪਲ ਆ ਜਸਟ, ਜਿਵੇਂ ਬੰਦਾ ਦੇ ਕੇ ਗਿਆ ਉਵੇਂ ਹੀ ਰਹੂਗਾ, ਠੀਕ ਹੈ। ਕਿਉਂਕਿ ਫਾਈਬਰ ਦੀ ਕਟਿੰਗ ਕਰਨ ਦਾ ਮਤਲਬ ਇਹ ਹੋ ਜਾਂਦਾ ਆ, ਜਦੋਂ ਇਹ ਉੱਪਰਲੇ ਪਾਸਿਓਂ ਕਿਸੇ ਟਾਹਣੇ ਟੂਣੇ 'ਚ ਫਸਦੀ ਆ ਨਾ, ਫਿਰ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਜਿਹਦੇ ਕਰਕੇ ਨਾ ਫਿਰ ਕਹਿਣਾ ਨੁਕਸਾਨ ਹੋਣ ਦਾ ਡਰ ਰਹਿੰਦਾ। ਆਹ ਟਰੈਕਟਰ ਕੱਢ ਲਾ, ਆਹ ਕੱਢ ਲਾ ਬਾਹਰ। ਹੋਰ ਬਾਬੇ ਉਹ ਬਾਈ ਦਾ ਫੋਨ ਆਇਆ ਸੀਗਾ, ਇਹਦਾ ਨਟ ਟੁੱਟ ਗਿਆ ਥੱਲਿਓਂ। ਦੇਖ ਲਓ, ਕਈ ਵਾਰ ਨਾ ਉਹੋ ਹੀ ਗੱਲਾਂ ਹੋ ਜਾਂਦੀਆਂ ਜਿਹੜੇ ਸਾਡੇ ਦਿਮਾਗ 'ਚ ਹੁੰਦੀਆਂ ਆ ਕਿ ਹਾਂ ਯਾਰ ਆਹ ਕੰਮ ਹੋਣਾ ਆ। ਉਦਣ ਗਰੇਵਾਲ ਭਾਜੀ ਨੇ ਵੀ ਆਪਣੇ you pipe ਦਾ ਜਦੋਂ ਕੀਤਾ ਵੀ ਹਾਂ ਯਾਰ ਮੈਨੂੰ ਡਾਊਟ ਆ, ਠੀਕ ਹੈ, ਕਿ ਬਈ ਇਹ ਕਿਤੇ ਕਰੈਕ ਨਾ ਹੋ ਗਿਆ ਹੋਇਆ ਕੁਛ, ਉਹਦੇ ਉਹਨਾਂ ਨੇ ਚੈੱਕ ਕੀਤਾ ਤੇ ਉਹ ਵੀ ਟੁੱਟਿਆ ਨਿਕਲਿਆ। ਉਹ ਦੇਖ ਮਰਗਾੜ ਹਲਾਈ ਇਹਨੂੰ, ਦੇਖੋ ਮੈਂ ਤੁਹਾਨੂੰ ਦਿਖਾਉਣਾ ਡਿਟੇਲ। ਉਹ ਦੇਖੋ, ਉਹ ਦੇਖੋ ਕਿਵੇਂ ਹਿੱਲਦਾ। ਬਾਕੀ ਤੁਹਾਨੂੰ ਦਿਖਾਉਣਾ ਆ। ਐਕਟਿਵਾ ਲੈ ਜਾ ਇਹਨੂੰ, ਲੈ ਆਈ ਦਿਲਪ੍ਰੀਤ ਨੂੰ, ਦਿਲਪ੍ਰੀਤ ਨੂੰ ਲੈ ਆਈ, ਇਹਨੂੰ ਮੈਂ ਕਹਿ ਦਿੰਦਾ ਘਰੇ ਚੱਲ ਜੂਗਾ। ਪਤਾ ਨਹੀਂ ਯਾਰ ਕਿਵੇਂ ਟੁੱਟ ਗਿਆ, ਮੈਂ ਤਾਂ ਆਪ ਹੈਰਾਨ ਆ। ਦਿਲਪ੍ਰੀਤ ਘਰੇ ਲੈ ਜਾ, ਸ਼ਹਿਰ ਹੀ ਆ ਰਿਹਾ ਤੈਨੂੰ ਲੈਣ, ਠੀਕ ਹੈ। ਆਹ ਟੁੱਟੇ ਆ ਬਾਬੇ ਉਹਦੇ ਨਟ, ਬਾਕੀ ਲੈ ਆ ਰਿਵਰਸ ਲੈ ਆ।
ਲਓ ਜੀ, ਬਸ ਨਹੀਂ ਐ ਕਰ, ਰੁਕ ਜਾ, ਇਹਨੂੰ ਸਿੱਧਾ ਲਾ ਦੇ, ਅਗਲੇ ਟਾਇਰ ਨਾ ਇੱਚ ਫਸਾ ਦੇ, ਆ ਨਾਲੀ ਜੀ ਚ, ਆ ਇੱਚ, ਅਗਲੇ ਟਾਇਰ ਇੱਚ। ਪਤਾ ਕਿਉਂ? ਟਾਇਰ ਸੌਖੇ ਖੁੱਲਣਗੇ। ਲਓ ਜੀ, ਬੰਦਾ ਸਾਡਾ ਇੱਕ ਹੋਰ ਕਾਂਡ ਕਰਕੇ ਲਿਆਇਆ।
ਜਮੀ ਬਾਬੇ ਦੀ ਕਦੀ ਨਹੀਂ ਦੇਖੇ ਨਾ ਕਦੀ ਸੁਣੇ।
ਇੱਕ ਮਿੰਟ ਰੁਕ ਜਾ। ਓਹੋ, ਫਲੈਸ਼ ਬਾਹਰ ਆ ਕਰੋ ਚੈੱਕ ਬਾਬਿਓ। ਸਰਦਾਰ ਉਹੀ ਕੰਮ ਹੋ ਗਿਆ, ਦੇਖ ਲੈ ਚੂੜੀਆਂ ਨਿਕਲ ਗਈਆਂ ਭੈਣ ਚੋਦ ਦੀਆਂ ਥੱਲਿਓਂ। ਓਏ ਚੂੜੀਆਂ ਘੱਟ ਪਈਆਂ ਸੀ, ਬਚਾਅ ਹੀ ਹੋ ਗਿਆ ਵੈਸੇ। ਚਲੋ ਇਦਾਂ ਆ, ਪਰਲੇ ਪਾਸੇ ਦੀਆਂ ਵੀ ਹੈਗੀਆਂ ਸੀ ਪਿਛਲੇ ਨਟਾਂ ਦੀਆਂ। ਉਹ ਗੱਲ ਸੁਣ, ਇਹ ਪਤਾ ਕਦੋਂ ਹੋਇਆ? ਜਦੋਂ ਤੂੰ ਭਜਾ ਕੇ ਝਟਕਾ ਜਿਹਾ ਮਰਵਾ ਕੇ ਨਹੀਂ ਲਿਆਇਆ? ਹਾਂ,
ਜਦ ਖੇਤੇ ਬਾਹਰ ਕੱਢ ਰਹੇ।
ਅੱਛਾ, ਜਦੋਂ ਖੇਤੋਂ ਬਾਹਰ ਕੱਢਿਆ ਉਦੋਂ ਹੋਇਆ ਇਹ। ਆਹ ਦੇਖੋ, ਆਹ ਲੈ, ਆ ਨਾ ਆਹੀ ਛੋਟੀਆਂ ਛੋਟੀਆਂ ਅਣਗਹਿਲੀਆਂ ਮਾਰ ਜਾਂਦੀਆਂ। ਚਲੋ ਮਹਾਰਾਜ ਮਿਹਰ ਕਰੇ, ਕੋਈ ਗੱਲ ਨਹੀਂ, ਇਹਦੇ ਨਟ ਚੇਂਜ ਕਰਦੇ, ਨਟ ਆਪਣੇ ਲਿਆਂਦੇ ਹੋਏ ਆ, ਠੀਕ ਹੈ। ਬਸ ਕੱਢਦੇ ਆ ਸਾਰਾ ਸਿਸਟਮ ਇਹਦਾ ਜਿਹੜਾ ਵੀ ਕਾਜੇ 'ਚ ਰਹਿ ਗਿਆ ਨਾ। ਇਹ ਨਾ ਵੀਰੋ ਇਸੇ ਕਰਕੇ ਨਾ ਮਤਲਬ ਗਲਤੀ ਸਮੇਂ ਦੀ ਕਰ ਦਿੰਦੇ ਆ, ਕਹਿ ਦਿੰਦੇ ਆ ਵੀ ਇਦਾਂ ਹੋ ਗਿਆ ਉਦਾਂ ਹੋ ਗਿਆ, ਹਨਾ। ਪਰ ਇਹ ਆਪਣੀਆਂ ਵੀ ਗਲਤੀਆਂ ਸੀ, ਬੜੇ ਦਿਨਾਂ ਤੋਂ ਇਹ ਚੀਜ਼ ਸੋਚਣ ਡੇ ਆ ਕਿ ਨਹੀਂ ਇਹਦਾ ਚੇਂਜ ਕਰਨਾ, ਚੇਂਜ ਕਰਨਾ, ਮੇਰੇ ਵਾਲੇ ਦਾ ਵੀ ਤੇ ਇਹਦਾ ਵੀ। ਮੈਂ ਪਿਛਲੇ ਵਲੌਗ 'ਚ ਵੀ ਦੱਸਿਆ, ਜਿਹੜੇ ਬੰਦੇ ਆਰ ਓ ਪੀ ਐਸ ਲਾਉਂਦੇ ਆ ਉਹ ਨਟ ਲੰਬੇ ਪਾ ਲਿਆ ਕਰੋ ਲੈ ਕੇ ਏਜੰਸੀ 'ਚੋਂ, ਠੀਕ ਹੈ। ਤੇ ਦੇਖ ਲਓ ਵੀ ਇਹ ਤੁਹਾਡੇ ਸਾਹਮਣੇ ਹੀ ਆ ਰਿਜ਼ਲਟ, ਛੋਟੇ ਛੋਟੇ ਦੇਖ ਲਓ। ਚਲੋ ਹੁਣ ਇਹਦਾ ਜੋ ਵੀ ਆ ਅੱਗੇ ਕੰਮ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਟਾਇਰ ਲੱਗੇ ਆ ਖੋਲਣ ਇਹਦੇ, ਠੀਕ ਹੈ। ਪਹਿਲਾਂ ਇੱਧਰੋਂ ਹੀ ਖੋਲ ਲੈਂਦੇ ਆ, ਇੱਧਰੋਂ ਖੋਲ ਕੇ ਇਹਦੇ ਸਾਰੇ ਨਟ ਨੁਟ ਜੋ ਪੈਣ ਵਾਲੇ ਆ ਉਹ ਪਾ ਲੈਂਦੇ ਆ, ਠੀਕ ਹੈ। ਉਸ ਤੋਂ ਬਾਅਦ ਦੂਸਰੇ ਪਾਸੇ ਦਾ ਦੇਖਦੇ ਆ। ਲਓ ਲਓ ਵੀ ਵੀਰੋ, ਆਹ ਓਰੀਜਨਲ ਨਟ ਆ, ਠੀਕ ਹੈ। ਇਹਦੀਆਂ ਨਾ ਸਿਰਫ ਇੰਨੀਆਂ ਕੀ ਚੂੜੀਆਂ ਚੜੀਆਂ ਸੀ, ਮੈਂ ਆਪਣੇ ਟਰੈਕਟਰ 'ਚ ਵੀ ਦੱਸਿਆ ਸੀਗਾ, ਇੰਨੀਆਂ ਕੀ ਚੂੜੀਆਂ ਚੜੀਆਂ ਸੀ ਤੇ ਜਿੰਨੀਆਂ ਕਿ ਚੜੀਆਂ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਆ। ਆਹ ਦੇਖ ਲਓ, ਆਹ ਫੇਲ ਹੋਈਆਂ ਜਿਹੜੀਆਂ ਚੂੜੀਆਂ, ਠੀਕ ਹੈ। ਇਹ ਥ੍ਰੈਡ ਅੰਦਰ ਵਾਲੇ ਦਾ ਹੀ ਫੇਲ ਹੋ ਗਿਆ ਆ, ਪਰ ਇਹ ਆ ਵੀ ਚੱਲ ਬਚਾਅ ਹੋ ਗਿਆ ਆ। ਆਹ ਹਿੱਲਣ ਲੱਗ ਗਿਆ ਦੇਖੋ ਮਡਗਾੜ। ਇਹ ਹੁਣ ਪਹਿਲਾਂ ਉਹਦੇ ਕਰਾ ਦਿੰਨੇ ਆ, ਫਿਰ ਇਹਦੇ ਪਾ ਦਾਂਗੇ, ਠੀਕ ਹੈ। ਤੇ ਇਹ ਚੀਜ਼ਾਂ ਦਾ ਛੋਟਾ ਮੋਟਾ ਜਿਹੜਾ ਇਹਨਾਂ ਖਿਆਲ ਇਹ ਆਪ ਬਈ ਗੌਰ ਰੱਖਿਆ ਕਰੋ। ਮਤਲਬ ਅਸੀਂ ਵੀ ਇਹ ਗਲਤੀ ਕੀਤੀ ਬਹੁਤ ਤਕੜੀ, ਠੀਕ ਹੈ। ਗਲਤੀ ਕਰਨੀ ਨਹੀਂ ਚਾਹੀਦੀ ਨਟਾਂ ਨੁਟਾਂ ਦੇ ਮਾਮਲੇ 'ਚ ਬੰਦੇ ਨੂੰ ਖਾਸ ਕਰ ਰਹਿਣਾ ਚਾਹੀਦਾ ਹੈ, ਕਿਉਂਕਿ ਹੁਣ ਇਹਦੇ ਉੱਪਰ ਨਾ ਆਰ ਓ ਪੀ ਐਸ ਦੇ ਉੱਪਰ ਦੇਖੋ ਟੈਂਕੀ ਵੀ ਇੱਚੀ ਹੋਈ ਹੋਈ ਆ ਟਾਈਟ, ਮਡਗਾਡਾਂ 'ਚ ਟੈਂਕੀ ਨਹੀਂ ਟਾਈਟ ਹੋਈ ਹੋਈ। ਪਹਿਲਾਂ ਜਿੱਦਾਂ ਕੰਪਨੀ ਤੋਂ ਆਉਂਦਾ ਨਾ non R O P S tractor ਹੁੰਦਾ ਜਦੋਂ, ਉਦੋਂ ਟੈਂਕੀ ਮਡਗਾਡਾਂ 'ਚ ਟਾਈਟ ਹੁੰਦੀ ਆ। ਹੁਣ ਟੈਂਕੀ ਵੀ ਆਰ ਓ ਪੀ ਐਸ 'ਤੇ ਹੋ ਗਈ ਹੈ, ਬਾਕੀ ਸਾਰਾ ਲੋਡ ਹੈ ਜਿਹੜਾ ਉਹ ਵੀ ਆਰ ਓ ਪੀ ਐਸ 'ਤੇ। ਬਾਈ ਚਾਂਸ ਜੇ ਟਰਾਲੀ ਟਰੂਲੀ 'ਚ ਟੁੱਟਦੀ, ਠੀਕ ਹੈ, ਇਹਨੇ ਜ਼ਿਆਦਾਤਰ ਤਾਂ ਅੱਗੇ ਨੂੰ ਹੀ ਜਾਣਾ ਸੀਗਾ, ਕਿਉਂਕਿ ਇੱਥੇ ਤਾਂ ਅੱਟ ਲੱਗੀ ਹੋਈ ਹੈ ਇਹਨੂੰ, ਠੀਕ ਹੈ, ਇਹਨੇ ਅੱਗੇ ਨੂੰ ਹੀ ਜਾਣਾ ਸੀ ਛਤਰੀ ਨੇ, ਠੀਕ ਹੈ। ਪਰ ਆਰ ਓ ਪੀ ਐਸ ਫੇਰ ਵੀ ਕਾਫੀ ਹੱਦ ਤੱਕ ਬਚਾਅ ਹੈਗਾ ਆ, ਜੇ ਮੰਨ ਲਓ ਵੀ ਸਿਸਟਮ ਵਗੈਰਾ ਨਾ ਲੱਗਾ ਹੋਵੇ, ਠੀਕ ਹੈ, ਸਿਸਟਮ ਦਾ ਬਹੁਤ ਫਰਕ ਪੈ ਜਾਂਦਾ ਆ, ਠੀਕ ਹੈ। ਬਾਕੀ ਚਲੋ ਮੌਕੇ ਦੀਆਂ ਗੱਲਾਂ ਆ, ਹੁਣ ਆਪਾਂ ਇਹ ਗਲਤੀ ਜਿਹੜੀ ਆ ਸੁਧਾਰਦੇ ਆ, ਪਹਿਲਾਂ ਇਹ ਟਰੈਕਟਰ 'ਚ ਕਰਦੇ ਹਾਂ, ਜਿੱਦਣ ਆਪਣੇ ਵਾਲਾ ਫਿੱਟ ਕਰਨਾ ਉਹ 'ਤੇ ਵੀ ਇਦਾਂ ਹੀ ਕਰਨਾ ਆਪਾਂ।
ਲਓ ਜੀ, ਇਹ ਨਟ ਪਾਉਣ ਲੱਗੇ ਹੋਏ ਆ।
ਨਾ ਨਾਟ ਭਲਾ ਛੋਟੇ ਜਿਹੇ ਪਾਏ ਜਹਾਂ ਤੇ ਵੱਢ ਦਿੰਦੇ ਫਿਰ ਇਹਨੂੰ।
ਨਾ ਨਾ, ਆਹੀ ਪਾਉਣੇ ਆ ਲੰਬੇ ਹੀ। ਲੈ ਵੀ ਹੁਣ ਪੱਕਾ।
ਉਹ ਮੇਰਾ ਤਲੇ ਚੂੜੀਆਂ ਵੱਢ ਦਿੰਦਾ।
ਓਏ ਉਹ ਥੱਲੇ ਵੀ ਬਹੁਤ ਨਿਕਲ ਜਾਣਾ ਨਟ, ਦੋ ਇੰਚ ਥੱਲੇ ਆ ਜਾਊਗਾ ਐਨ। ਆਹੋ ਲਓ ਵੀ ਮਿੱਤਰੋ,
ਟੋਚਨ ਪਾਣੇ ਕੰਮ ਆ ਜਾਏਗਾ, ਪੱਤੀਆਂ ਲਾ ਦਾਂਗੇ।
ਆ ਟੋਚਨ ਪਾ ਲਾਂਗੇ ਬਈ, ਟੋਚਨ ਪਾ ਲਾਂਗੇ। ਹੁਣ ਨਟ ਫੁੱਲ ਥੱਲੇ ਤੱਕ ਆ ਜਾਣਾ ਇਹ, ਠੀਕ ਹੈ।
ਸਟਾਈਲ ਹਮਾਰਾ ਦੇਖ ਨਾਟਕਾ ਥਾਨੇ ਕਾ ਆਪਣਾ।
ਹੂੰ ਬਾਈ ਬਿਲਕੁਲ ਬਿਲਕੁਲ ਤੇਰੇ ਸਟਾਈਲ ਹੈ। ਹਾਂ ਵੀ
ਚਾਰ ਲੱਗ ਰਹੇ ਇਹ ਹੈ ਇੱਛਾ ਇਕੱਲਾ ਹੋਏ ਕਰਾ ਦੇਖ ਨਹੀਂ ਕਰੀਏ। ਚੱਲ ਸਾਲਾ ਸੌਖਾ ਹੋ ਜਾਂਦਾ ਲਗਾ, ਪਤਾ ਨਹੀਂ ਕਿੱਦਾਂ ਜ਼ੋਰ ਲੱਗ ਰਿਹਾ।
ਗੱਲਾਂ ਵੇਖ ਲੈ ਇਹਦੀਆਂ। ਲਓ ਜੀ ਮਿੱਤਰੋ, Bolt ਆਪਾਂ ਪਾਤੇ ਆ, ਇੱਕ ਸਾਈਡ ਦੇ ਪੈ ਗਏ ਚਾਰ Bolt, ਠੀਕ ਹੈ। ਫਿਰ ਇੱਧਰ ਦਾ ਕੰਪਲੀਟ ਕਰਕੇ
ਆ ਸਵੇਰੀ ਕਰਦੇ ਜਾਵਾਂਗੇ, ਆ ਸਵੇਰੀ ਕਰਦੇ ਜਾ ਕੇ
ਇੱਧਰ ਦਾ ਕੰਪਲੀਟ ਕਰਕੇ ਫਿਰ ਟਾਇਰਾਂ ਨੂੰ ਇੰਸਟਾਲ ਲਾਉਂਦੇ ਆ, ਫਿੱਟ ਕਰਦੇ ਆ। ਹੁਣ ਆਪਾਂ ਰੋਗ ਸਾਰਾ ਹੀ ਚੱਕਦਾ, ਨਟ ਦੇਖ ਲਓ ਕਿੰਨੇ ਥੱਲੇ ਤੱਕ ਲੈਣ ਤੇ ਆ, ਕਰੋ ਚੈੱਕ, ਠੀਕ ਹੈ। ਨਟ ਥੋੜੇ ਲੰਬੇ ਆ, ਚੱਲ ਫਿਰ ਵੀ ਸਹੀ ਆ, ਚੱਲ ਜੋ ਵੀ ਆ। ਇਸ ਤੋਂ ਬਾਅਦ ਤਾਂ ਕੁਝ ਨਹੀਂ ਹੈਗਾ, ਜੇ ਇਸ ਤੋਂ ਬਾਅਦ ਕਹਿ ਦਈਏ ਨਾ ਕੁਝ ਹੈਗਾ, ਉਹ ਤਾਂ ਫਿਰ ਐਂਡ ਹੀ ਆ ਬਸ। ਲਓ ਜੀ ਲਓ ਜੀ
ਤੇ ਬਾਅਦ ਮੈਂ ਚੀਮਾ ਫਿਰ ਹੋਰ ਜੁਗਾੜ ਬਣਾਵਾਂਗੇ।
ਹੈਂ
ਮੈਂ ਤੇ ਬਾਅਦ ਮੈਂ ਚੀਮਾ ਪਈਆਂ, ਮੈਂ ਕਿਹਾ ਫਿਰ ਤੇ ਹੋਰ ਜੁਗਾੜ ਲਾਵਾਂ ਕੋਈ।
ਉਹ ਨਹੀਂ, ਫਿਰ ਇਸ ਤੋਂ ਬਾਅਦ ਯਾਰ ਇਹ ਲਟ ਪਾ ਤੇ ਲਾ ਲਾ ਇਹ, ਹਾਂ ਫਿਰ ਵੈਲਡ ਹੀ ਹੋਊਗਾ, ਕਹਿਣਾ ਉਹੀ ਗੱਲ ਹੈ ਜੇ ਹਾਲੇ ਵੀ ਇਹ 'ਚ ਕੰਪਲੇਂਟ ਆਈ, ਠੀਕ ਹੈ।
ਮੈਂ ਫਿਰ ਐਂਗਲ ਰੱਖ ਵੈਲਡ ਕਰ ਦਾਂਗੇ।
ਕਿਉਂਕਿ ਇਹ ਮਤਲਬ ਬਹੁਤ ਉਹ ਆ ਵਧੀਆ ਨਟ ਆ ਇਹ, ਸੈਂਟਰ Bolt ਆ ਇਹ, ਦੇਖ ਹੀ ਲੈਣੇ ਹੈ ਮਿਸਤਰੀ, ਸੈਂਟਰ Bolt ਆ ਮੈਂ ਕਿਹਾ ਪਟੇ ਵਾਲਾ।
ਹਾਂ, ਹੋਰ ਸੈਂਟਰ ਬੋਲ ਨਾ ਜਾਂਦੇ ਨਾ ਟੁੱਟਦੇ ਵੀ ਨਹੀਂ,
ਹਾਂ ਇਹ ਸੈਂਟਰ Bolt ਹੈ ਬਾਬੇ, ਜਿੰਨੂੰ ਵੀ ਮਤਲਬ ਨਟ ਨਾ ਮਿਲਣ, ਚਲੋ ਆਪਾਂ ਨੂੰ ਤਾਂ ਏਜੰਸੀ ਚੋਂ ਮਿਲੇ ਨਹੀਂ ਸੀਗੇ।
ਨਾ ਢਿੱਲੇ ਵੀ ਨਹੀਂ ਹੁੰਦੇ।
ਹਾਂ ਜਿਹਨੂੰ ਵੀ ਏਜੰਸੀ ਚੋਂ ਨਾ ਮਿਲਣ ਤੇ ਮੈਂ ਦੱਸ ਦਿੰਦਾ ਤੁਹਾਨੂੰ, ਇਹ ਕਮਾਨੀ ਦੇ ਸੈਂਟਰ Bolt ਆ, ਠੀਕ ਹੈ। ਬਾਕੀ ਤੁਹਾਨੂੰ ਹੁਣ ਸਾਰਾ ਦਿਖਾ ਦਿੰਨੇ ਆ ਕੀ ਕੁਛ ਆ ਕਿੱਦਾਂ ਨਹੀਂ, ਦੇਖੋ
ਹਾਂ ਵੀ ਕਹਿ ਦਈਏ ਢੇਰੀਆਂ ਲਾਣੀ ਪੜਾ ਇਹਨੂੰ ਭਾ ਕਦੀ ਸੈਂਟਰ Bolt ਤੇ ਟੱਕਰਾਂ ਹੀ ਮਾਰਦੇ ਰਹਿਣਾ।
ਹੈਂ। ਉਹ ਹੁਣ ਇਹ ਤਾਂ ਗੱਲ ਹੈਗੀ ਆ, ਤਾਂ ਦੇਖਣ ਵਾਲਾ ਆਪ ਦੇਖੂ ਨਾ ਜਾ ਕੇ ਕੀ ਕਰੂਗਾ ਕੀ ਨਹੀਂ, ਠੀਕ ਹੈ ਨਾ। ਲਓ ਜੀ ਫਿਲਹਾਲ ਇਹ ਟਾਈਟ ਹੋ ਜੇ ਇਸ ਪਾਸੇ ਤਾਂ ਫਿਰ ਦਿਖਾਉਂਦਾ ਤੈਨੂੰ। ਲਓ ਜੀ ਇਹ ਬੰਦੇ ਕਹਿੰਦੇ ਸਾਨੂੰ ਵੀ ਲੈ ਲਓ ਵਲੌਗ 'ਚ। ਭਾਜੀ ਕਿਹੋ ਜਿਹਾ ਫੀਲ ਹੋਇਆ ਫਿਰ ਅੱਜ?
ਅੱਛਾ ਹੋਇਆ ਫਿਰ।
ਅੱਛਾ ਹੋਇਆ ਵੀ ਟਾਈਮ ਨਾਲ ਹੀ ਹੋ ਗਿਆ ਹੈ ਨਾ।
ਸਾਗਰ ਦੀ ਰੋਟੀ ਵਰਗਾ ਹੋ
ਸਾਗਰ ਦੀ ਵੋਟੀ ਇਹ ਭਾਈ, ਜਿਹਨੂੰ ਸਾਗਰ ਨਹੀਂ ਮਿਲ ਰਿਹਾ ਆ ਆ ਸਾਗਰ, ਇਹਦੀ ਵੋਟੀ ਹੈ ਜਿਹੜੀ ਇੰਡੀਕਾ ਚਲਾਉਂਦੀ ਹੈ, ਠੀਕ ਹੈ। ਇਹਨੂੰ ਆ ਕੇ ਮਿਲ ਸਕਦੇ ਆ ਤੁਸੀਂ, ਠੀਕ ਹੈ।
ਐਂਡੀਕਾ ਜ਼ਿਆਦਾ ਪੈਸੇ ਸਾਰਾ ਕੁਝ ਚਲਾ।
ਲਓ ਦੇਖ ਲਓ ਜੀ। ਲਓ ਜੀ ਫਿਲਹਾਲ ਕਰਦੇ ਆ ਫਿਰ ਵਲੌਗ the and. ਕਿੱਦਾਂ ਬਾਬੇ ਉਹ ਠੀਕ ਹੈ ਫਿਰ?
ਐਨ ਓਕੇ।
ਓਕੇ ਜੀ ਓਕੇ, ਕੰਮ ਆਪਣਾ ਡਨ ਹੋ ਗਿਆ। ਬਾਕੀ ਮੈਂ ਵੀਰਾਂ ਨੂੰ ਸਲਾਹ ਦਿੰਦਾ, ਮੈਂ ਕਿਹਾ ਵੀ ਆਰ ਓ ਪੀ ਐਸ ਟਾਇਰਾਂ ਦੇ ਨਟ ਹੋ ਗਏ, ਬਾਕੀ ਨਟ ਆ ਫਰੰਟ ਬੰਪਰ ਦੇ ਹੋ ਗਏ, ਵੇਟਾਂ ਦੇ ਹੋ ਗਏ, ਇਹ ਓਰੀਜਨਲ ਪਾਓ, ਠੀਕ ਹੈ।
ਬਿਲਕੁਲ ਸਹੀ ਗੱਲ।
ਓਰੀਜਨਲ ਵੀ ਹੁਣ ਆਪਣੇ ਕੋਲ ਪੁਰਾਣੇ ਤਾਂ ਓਰੀਜਨਲ ਸੀ ਪਰ ਛੋਟੇ ਸੀ ਨਟ, ਹੈ ਨਾ।
ਪਰਫੈਕਟ ਨਟ।
ਪਰਫੈਕਟ ਨਟ ਪਾਓ ਵੀ ਇਦਾਂ ਨਹੀਂ ਵੀ ਹਾਂ ਜਿੱਥੇ ਦਿਲ ਕੀਤਾ ਉਹੀ ਨਟ ਫਸਾ ਦਿਓ, ਬਾਅਦ ਚ ਪ੍ਰੋਬਲਮ ਆਉਂਦੀ ਹੈ ਬਾਈ। ਸਾਡੇ ਨਾਲ ਤੇ ਅੱਜ ਕਾਂਡ ਹੋ ਹਟਿਆ ਤਾਜ਼ਾ ਤਾਜ਼ਾ। ਲਓ ਵੀ ਵੀਰੋ ਟਰੈਕਟਰ ਹੋ ਗਿਆ ਰੈਡੀ, ਨਟ ਆਪਾਂ ਪਾਤੇ ਆ, ਆਪਾਂ ਇਹ ਵਾਲੇ ਨਟ ਪਾਵਾਂਗੇ, ਦੇਖੋ ਜਿਹੜੇ ਲੰਬੇ ਆ ਨਾ, ਤੇ ਦੂਜੇ ਵੀ ਵੈਸੇ ਇੰਚੀ ਇੰਚੀ ਥੱਲੇ ਬਾਹਰ ਆ ਹੀ ਗਏ ਆ, ਠੀਕ ਹੈ। ਸੋ ਇਹ ਲੰਬੇ ਨਟ ਮੇਰੇ ਵੀਰ ਪਾਇਆ ਕਰੋ, ਠੀਕ ਹੈ, ਇਹਨਾਂ ਦਾ ਫਾਇਦਾ ਬਹੁਤ ਆ। ਤੇ ਆਪਣਾ ਜਿਹੜਾ ਲਾ ਲਓ ਵੀ ਇਸ ਟਾਈਮ ਕਹਿ ਦਿੰਨੇ ਆ ਕਿ ਸੈਟਿੰਗ ਫੁੱਲ ਆ ਗਈ ਹੈ ਇਹਦੀ, ਓਕੇ ਰਿਪੋਰਟ ਹੋ ਗਿਆ ਬਿਲਕੁਲ। ਤੇ ਬਾਕੀ ਮੈਂ ਵਲੌਗ ਬਣਾਉਣ 'ਚ ਥੋੜਾ ਜਿਹਾ ਲੇਟ ਹੋ ਗਿਆ ਕਿਉਂਕਿ ਭਾਜੀ ਹੁਣਾਂ ਦਾ ਫੋਨ ਆਇਆ ਸੀ। ਚੈੱਕ ਕਰੋ ਇੱਧਰ, ਘੰਟਾ ਹੋ ਗਿਆ ਆ ਗਰੇਵਾਲ ਭਾਈ ਨਾਲ ਤੇ ਭੁੱਲਰ ਭਾਜੀ ਨਾਲ, ਠੀਕ ਹੈ। ਸੋ ਫਿਲਹਾਲ ਇਹੀ ਆਪਣਾ ਅੱਜ ਦਾ ਵਲੌਗ ਸੀਗਾ ਸੇਫਟੀ ਦੇ ਬਾਰੇ ਕਿ ਭਾਈ ਜ਼ਰੂਰ ਇਹ ਚੀਜ਼ਾਂ ਕਰ ਲਿਆ ਕਰੋ, ਠੀਕ ਹੈ। ਸੋ ਤੁਸੀਂ ਇਸ ਚੀਜ਼ ਤੇ ਜ਼ਰੂਰ ਗੌਰ ਰੱਖੋ ਭਾਈ, ਵੇਟ ਭਾਵੇਂ ਮਤਲਬ ਨਟ ਪਿਛਲੇ ਹੋਣ, ਵੇਟਾਂ ਵਾਲੇ ਹੋਣ, ਰਿਮਾਂ ਦੇ ਹੋਣ, ਚਾਹੇ ਅਗਲੇ ਵੇਟ ਦੇ, ਚਾਹੇ ਬੰਪਰ ਦੇ, ਵੀਰੇ ਇਹ ਨਟ ਓਰੀਜਨਲ ਪਾਇਆ ਕਰੋ, ਦੇਸੀ ਨਟ ਨਾ ਪਾਇਆ ਕਰੋ ਮੇਰਾ ਭਰਾ, ਇਹ ਪ੍ਰੋਬਲਮ ਦੇਣਗੇ ਤੁਹਾਨੂੰ ਕੱਲ੍ਹ ਨੂੰ, ਠੀਕ ਹੈ। ਸੋ ਫਿਲਹਾਲ ਇਹੀ ਸੀ ਅੱਜ ਦਾ ਵਲੌਗ। ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦਾ ਵਲੌਗ ਤੁਹਾਨੂੰ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
The useless but shooting, no one notices the you. It's just me against the world, baby.
ਮਾਰ ਦਿੰਦਾ ਹੱਕਾਂ ਦੀ ਲੇ ਫੋੜਦਾ ਫਰਾਟਾ ਅਲੜਾ ਕੁਵਾਰੀ।